ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਭਲਾ ਪਿੰਡ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਇੱਕ ਲੋੜਵੰਦ ਪਰਿਵਾਰ ਦੀ ਸੇਵਾ ਲਈ ਚੱਲੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਭਲਾ ਪਿੰਡ ਜੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਇੱਕ ਲੋੜਵੰਦ ਪਰਿਵਾਰ ਹੈ ਜੀ ਤੇ ਉਹਨਾਂ ਦੇ ਘਰ ਸੇਵਾ ਲਈ ਆਏ ਆ।
ਹਾਂਜੀ ਵੀਰ ਜੀ, ਭੈਣ ਜੀ। ਪੁੱਤ ਕਾਲੇ ਕਾ ਘਰ ਇਹੋ ਹੀ ਆ? ਕਾਲੇ ਕਾ ਹੋਈ ਆ? ਸਤਿ ਸ਼੍ਰੀ ਅਕਾਲ। ਕੁਲਦੀਪ ਤੁਹਾਡੇ ਮੰਮੀ? ਅੱਛਾ ਅੱਛਾ। ਕੀ ਕਿਤਨਾ ਮਤਲਬ ਕਿੱਥੇ ਨੇ ਉਹ ਭਾਜੀ?
ਹਾਂਜੀ, ਮੈਂ ਲਿਆਂਦੀ ਆ ਨਾ, ਬਾਹਰ ਗਏ ਜੇ ਚਾਚਾ ਜੀ ਦਾ ਪਤਾ।
ਕੋਈ ਨਹੀਂ, ਕੋਈ ਨੀ।
ਹੈਂ?
ਮੈਂ ਕਿਹਾ ਪਾਣੀ।
ਬਸ।
ਹਾਂ ਜੀ, ਧੰਨਵਾਦ।
ਬਹਿ ਜਾਓ।
ਕੋਈ ਨਹੀਂ, ਆਜੋ, ਬਹਿ ਜਾਓ।
ਬੈਠੋ ਭਾਜੀ।
ਮੈਂ ਕਿਹਾ ਉਹਨਾਂ ਨੂੰ ਦੋ ਮਿੰਟ ਲਈ ਬੁਲਾਉਣਾ ਹੈ ਨਾ। ਕੰਧਾਂ ਦੇ।
ਆ ਤੁਸੀਂ ਵੇਖ ਸਕਦੇ ਘਰ ਦੇ ਹਾਲਾਤ ਇੱਧਰ।
ਕੀ ਹਾਲ?
ਖਾਓ ਚਾਰੇ ਬੰਨੇ
ਵਾਹਿਗੁਰੂ ਸਾਹਿਬ।
ਬੜੀ ਵੀ ਮਾੜੀ ਗੱਲ ਹੋਈ ਵਾ ਸ਼ਾਮ ਨੂੰ।
ਵੇਖ ਸਕਦੇ ਹੋ ਤੁਸੀਂ ਸਾਰੇ ਬੰਨੇ। ਆਜੋ ਅੰਦਰ।
ਹਾਂਜੀ ਹਾਂਜੀ।
ਮੇਰੀ ਇੰਨੀ ਉਮਰ ਤਾਂ ਨਹੀਂ ਹੈਗੀ, ਮੇਰੀ ਸੱਠ ਸਾਲ ਉਮਰ ਦੀ ਆ।
ਉਹ ਹਾਂ,
ਅੱਛਾ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਇਹਦਾ ਮੈਨੂੰ ਇਹਦਾ ਦੁੱਖ ਲੈ ਕੇ ਮੈਨੂੰ ਬਹੁਤ ਜ਼ਿਆਦਾ।
ਲੱਕ ਟੁੱਟ ਜਾਂਦਾ ਆ ਕੇ ਜਵਾਨ ਕੋਲ।
ਮੈਂ ਉੱਥੇ ਸ਼ਾਮ ਤੇ ਜਾਣਾ ਕੰਮ ਤੇ, ਏਅਰਪੋਰਟ ਤੇ ਲੱਗਾ।
ਆਹੋ, ਹਾਂ, ਏਅਰਪੋਰਟ।
ਉੱਥੇ ਮੈਨੂੰ ਮਿਲਦਾ ਪੰਜ ਛੇ ਹਜ਼ਾਰ ਰੁਪਈਆ।
ਵਾਹਿਗੁਰੂ।
ਸਾਈਕਲ ਤੇ ਆਉਣਾ ਤੇ ਸਾਈਕਲ ਤੇ ਜਾਣਾ।
ਆਹ ਬਜ਼ੁਰਗ ਬੰਦੇ ਨੂੰ ਵੇਖ ਲਓ ਹਨਾ।
ਤੇ ਕੀ ਕਰਾਂ ਫਿਰ ਮੈਂ, ਜਿਹੜੇ ਬੱਚੇ ਪੰਜ ਚਾਰ ਇਹਨਾਂ ਨੂੰ ਵੇਹਣਾ ਵਾ।
ਹਾਂ।
ਫਿਰ ਮੇਰਾ ਉਦੋਂ ਫਿਰ ਹੌਸਲਾ ਨਹੀਂ ਪੈਂਦਾ ਵੀ ਇਹ ਕਿਤੇ ਜਾ ਕੇ।
ਨਿਆਣੇ ਕਿੰਨੇ ਵੀਰ ਦੇ?
ਤਿੰਨ ਬੱਚੇ ਆ।
ਤਿੰਨ ਬੱਚੇ।
ਹਾਂਜੀ।
ਮੈਂ
ਬਹਿ ਜਾ ਇੱਥੇ ਪੁੱਤ, ਬਹਿ ਜਾ ਮੰਜੇ ਤੇ ਬਹਿ ਜਾ।
ਤੇ ਕਹਿੰਦਾ ਉਹ ਉਹਦੇ ਕੋ ਵੀਰ ਕੋ ਬਿਲਕੁਲ ਕੰਮ ਕੁਮ ਨਹੀਂ ਹੁੰਦਾ?
ਇਹ ਤੁਹਾਡੇ ਹੁਣ ਤੇ ਵੇਖ ਲੈਣਾ ਇੱਥੇ ਆਣ ਕੇ ਆਉਂਦਾ।
ਅੱਛਾ।
ਇਹ ਤੇ ਬਹੁਤ ਸਮਾਂ ਕਰ ਮੈਨੂੰ
ਬੋਲੀ ਜਾਓ ਕੋਈ।
ਉਹਦੇ ਪੁੱਤ ਕੁੰਦਾ ਨੇ ਏਡਾ ਕੇ ਧੱਕਿਆ ਹੋਇਆ ਮਹਾਰਾਜ ਨੇ ਵੀ ਨਾ ਆ ਜਦੋਂ ਮੀਂਹ ਪੈਂਦਾ ਵਾ ਨਾ,
ਇਹ
ਥੱਲੇ
ਤੇ ਯਕੀਨ ਕਰਕੇ ਜਾਣੇ ਵੀ ਕਸਾ ਦਾ ਚੁੱਕ ਨਾ ਮੰਜਾ ਸੀ ਤੇ ਭਾਵੇਂ ਕਿਸੇ ਦੇ ਘਰ ਲਾਏ ਨੇ, ਕਦੀ ਕਿਤੇ ਚੱਲ ਆਏ ਨੇ, ਤੇ ਇੰਨਾ ਸਾਨੂੰ ਹੁੰਦਾ ਫਿਰ।
ਹਾਂ,
ਚੋਣ ਲੱਗ ਪੈਂਦੇ।
ਮੈਂ ਨਾ ਕੋਈ ਗੱਲ ਹੀ ਨਹੀਂ ਕਰਨ ਵਾਲੀ।
ਬਿਮਾਰੀਆਂ ਵਾਲੇ
ਇਹ ਕਿਸ ਤਰ੍ਹਾਂ ਵੀਰ ਜਾਮਣੂ ਤੋਂ ਡਿੱਗਾ?
ਇਹ ਵੀ ਡਿੱਗਾ ਜਾਉਣ ਦੇ ਚਰਾ ਝੋਨਾ ਲਾਉਣ ਗਿਆ।
ਤੇ ਅ, ਮਣਕੇ ਫਿਸ ਗਏ ਤਾਂ ਹੁੰਦੇ?
ਮਣਕੇ ਸਾਡੇ ਡੈਡ ਹੋ ਗਏ।
ਅੱਛਾ।
ਉੱਠਣ ਜਾਂਦਾ ਫਿਰ ਮਾੜਾ ਮੋਟਾ ਤੁਰਿਆ।
ਫਿਰ ਤੇ ਸਰੀਰ ਹੀ ਬਿਲਕੁਲ ਹੁਣ ਤਾਂ ਮਾੜਾ ਮੋਟਾ ਤੁਰਿਆ ਫਿਰਦਾ ਹੋਣਾ ਵਿਚਾਰਾ।
ਨਾ ਨਾ, ਇਹ ਆ ਵੀ ਬਸ ਇਹ ਆ ਵੀ ਉਹ ਖੁੰਡੀਆਂ ਤੁਰਿਆ ਫਿਰਦਾ, ਇੱਕ ਕੱਪੜੇ ਵਾਲੀ ਖੁੰਡੀ ਵੀ ਦਿੱਤੀ ਇਹਨੂੰ ਉਹਦੇ ਨਾਲ।
ਅੱਛਾ।
ਇਲਾਜ ਲੂਜ ਕਿੱਥੋਂ ਕਰਾਇਆ?
ਇਹਦਾ ਇਲਾਜ ਕਰਾਇਆ ਕਾਸ਼ਦੀਪ ਤੋਂ।
ਕਿੱਥੋਂ?
ਕਾਸ਼ਦੀਪ ਆ ਮਾਈ ਭਾਗੋ ਦਾ।
ਆਕਾਸ਼ਦੀਪ ਮਾਈ ਭਾਗੋ ਤੋਂ।
ਉੱਥੋਂ ਅੰਮ੍ਰਿਤਸਰ ਤੋਂ ਸੌ ਫੁੱਟੀ ਰੋਡ।
ਹਾਂਜੀ ਹਾਂਜੀ।
ਠੀਕ।
ਮਾਈ ਭਾਗੋ ਦਾ ਹੈਗਾ ਉੱਥੇ।
ਪਿਆ ਕੋਈ ਫਰਕ ਫੁਰਕ ਜਾਂ ਕੀ ਕਹਿੰਦੇ ਡਾਕਟਰ?
ਜਦੋਂ ਇਹਨੂੰ ਪੁੱਤ ਖੜਿਆ ਸੀ ਨਾ, ਉਦੋਂ ਤੇ ਸਾਨੂੰ ਸਾਰਾ ਇੱਥੇ ਪਿੰਡਾਂ ਦਾ ਵੀ ਨਾ ਖੜੋ ਐਵੇਂ ਤੁਸੀਂ, ਕੀ ਇਹਨਾਂ ਕਰੇ ਖੜ ਕੇ ਕਰੋਗੇ।
ਹਾਂਜੀ। ਅੱਛਾ।
ਫਿਰ ਵੀ ਨਾ ਚਲੋ ਪਰਮਾਤਮਾ।
ਤੇ ਅਸੀਂ ਲੈ ਕੇ ਤੇ ਅਸੀਂ ਗੁਰੂ ਨਾਨਕ ਹਸਪਤਾਲ ਖੜਿਆ।
ਅੱਛਾ, ਗੁਰੂ ਨਾਨਕ ਵੱਲੇ।
ਸ਼ੁਰੂ ਤੋਂ ਹੀ ਨਾਲੇ ਖੜਿਆ ਸੀ ਪਹਿਲਾਂ।
ਠੀਕ ਹੈ ਜੀ।
ਠੀਕ ਨਾਲੇ ਡਾਕਟਰ ਜੀ ਨੇ ਆਖਿਆ ਵੀ ਬਾਬਾ ਜੀ ਨਾ ਤਾਰੇ, ਸਾਡੇ ਵਾਜਾ ਰੋਗ ਨਹੀਂ ਹੋਏ, ਇਹਨੂੰ ਚੰਡੀਗੜ੍ਹ ਲੈ ਜਾਓ, ਖੜ ਸਕਦੇ ਜੀ।
ਅੱਛਾ।
ਤੇ ਮੈਂ ਉਹਨੂੰ ਆਖਿਆ, ਮੈਂ ਵੀ ਡਾਕਟਰ ਸਾਹਿਬ, ਅਸੀਂ ਚੰਡੀਗੜ੍ਹ ਕਰਨ ਲਾਈਏ, ਬੱਚੇ ਸਾਡੇ ਪੈਸਾ ਨਹੀਂ ਕੋਈ।
ਹੂੰ।
ਅਸੀਂ ਗੁਰੂ ਨਾਨਕ ਹਸਪਤਾਲ ਲੈ ਗਏ।
ਚਲੋ ਕੋਈ ਨਹੀਂ, ਵਾਹਿਗੁਰੂ ਮਿਹਰ ਕਰੂ, ਕੋਈ ਚੱਕਰ ਨਹੀਂ,
ਤੇ ਗੁਰੂ ਨਾਨਕ ਹਸਪਤਾਲ ਨੇ ਆਖਿਆ ਵੀ ਇੱਥੇ ਸਾਡਾ ਨਹੀਂ ਇਲਾਜ ਹੈਗਾ, ਚੰਡੀਗੜ੍ਹ ਲੈ ਜਾਓ।
ਉਹ ਦੇ ਚਲੋ ਹਸਪਤਾਲ ਦੇ।
ਪਊ ਫਰਕ, ਕੋਈ ਗੱਲ ਨਹੀਂ, ਫਿਕਰ ਨਹੀਂ ਕਰਨੀ।
ਫਿਰ ਚਲੋ ਸਾਨੂੰ ਕਿਸੇ ਢੰਗ ਚੰਗਾ ਕੋਈ ਮਹਾਂਪੁਰਸ਼ ਮਿਲਿਆ, ਪੜ੍ਹਿਆ ਲਿਖਿਆ ਕੋਈ ਮਨ ਮਿਲਿਆ, ਕੋਈ ਮਹਾਰਾਜ ਦਾ ਕੋਈ ਜਰੀਆ ਮਿਲਿਆ।
ਨਾ ਜੀ, ਧੰਨਵਾਦ ਜੀ ਬਹੁਤ ਬਹੁਤ।
ਉਹ ਆਖਣ ਲੱਗਾ ਇੱਥੇ ਆਕਾਸ਼ਦੀਪ ਲੈ ਜਾਓ ਇਹ।
ਨਹੀਂ ਨਹੀਂ, ਕੋਈ ਗੱਲ ਨਹੀਂ। ਅਸੀਂ ਅੱਛਾ ਜੀ।
ਆਂਦਾ ਉਹਦੀ ਹੁਣ ਮੈਂ ਸਾਡੇ ਵੇਖਣ ਡਿਆ ਹਾਂ ਵੀ ਉਹ ਮਤਲਬ ਨਾ ਰੀੜ੍ਹ ਦੀ ਹੱਡੀ ਦਾ ਡਾਕਟਰ ਹੈਗਾ ਜੀ।
ਨਹੀਂ, ਕਈ ਹੋਏ ਵੀ ਠੀਕ ਪਿਆ ਵੀ ਆ ਫਰਕ, ਚਲੋ ਮਹਾਰਾਜ ਮਿਹਰ ਕਰੂਗਾ, ਪਊ ਫਰਕ, ਕੋਈ ਗੱਲ ਨਹੀਂ, ਰੱਬ ਦਾ ਨਾਮ ਲੈਣਗੇ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ, ਸਿਰਫ ਉਹਦੇ ਪੈਸੇ ਤੁਹਾਨੂੰ ਗੱਲ ਇੱਕ ਇਹ ਮੈਂ ਅਸੀਂ ਰੱਬ ਦਾ ਨਾਂ ਚੌਵੀ ਘੰਟੇ ਲੈਂਦੇ ਹਾਂ, ਪਤਾ ਕੀ ਆ, ਸਾਡੇ ਕੋਲ ਗੱਲ ਰਹਿ ਗਈ ਪੈਸਿਆਂ ਤੋਂ,
ਹਾਂਜੀ।
ਉਹ
ਮੁੰਡਾ ਠੀਕ ਉਹਨੇ ਕਰ ਦੇਣਾ ਸੀ।
ਹੁਣ ਕੀ ਆਂਦੇ ਆ ਡਾਕਟਰ ਹੁਣ?
ਸਾਡੇ ਕੋਲ ਪੁੱਤ ਦਵਾਈ ਨਹੀਂ ਖਵਾਈ ਗਈ, ਅੱਠ ਸੱਤ ਸਾਲ ਹੋ ਗਿਆ ਦਵਾਈ ਬੜੀ
ਤੇ ਦਵਾਈ ਉੱਥੋਂ ਮਾਈ ਭਾਗੋ ਤੇ ਉਹ ਫ੍ਰੀ ਨਹੀਂ ਦਿੰਦੇ ਦਵਾਈ?
ਨਹੀਂ, ਪ੍ਰਾਈਵੇਟ ਹਸਪੀਟਲ ਆ,
ਅੱਛਾ, ਮਾਈ ਭਾਗੋ ਪ੍ਰਾਈਵੇਟ।
ਜਿਹੜੇ ਆ ਕਾਰਡ ਬਣੇ ਨੇ
ਮਾਈ ਭਾਗੋ ਦਾ ਕਾਲਜ ਦੇ ਸਾਹਮਣੇ ਹਸਪੀਟਲ ਆ, ਕਾਸ਼ਦੀਪ ਦਾ ਨਾਮ ਆ,
ਅੱਛਾ, ਇਹ ਠੀਕ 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 ਠੀਕ, ਮਾਈ ਭਾਗੋ ਹਸਪੀਟਲ ਦੇ ਸਾਹਮਣੇ, ਕਾਲਜ
ਮੈਂ ਭਾਗ ਦਾ ਕਾਰਡ ਹੈਗਾ।
ਸਕੂਲ ਕਾਲਜ ਦੇ ਸਾਹਮਣੇ ਆ, ਰੋਡ ਦੇ ਉੱਤੇ ਹੀ।
ਦੇ ਸਾਹਮਣੇ। ਠੀਕ ਹੈ, ਠੀਕ ਹੈ, ਠੀਕ ਜੀ।
ਉਹ ਦਵਾਈ ਆਉਂਦੀ ਸੀ ਤੇਰਾਂ ਹਜ਼ਾਰ ਦੀ ਹਫ਼ਤੇ ਦੀ,
ਮਹੀਨੇ ਦੀ?
ਹਫਤੇ ਦੀ।
ਹਫ਼ਤੇ ਦੀ ਤੇਰਾਂ ਹਜ਼ਾਰ ਦੀ ਆਉਂਦੀ, ਤੇ ਕੀ ਕਰਦੇ ਫਿਰ ਆਪਾਂ, ਉਹ ਸਾਡੇ ਕੋਲ ਆਉਂਦੀ ਨਾ ਗਈ।
ਹਫਤੇ ਦੀ ਤੇਰਾਂ ਹਜ਼ਾਰ ਦੀ। ਚਲੋ ਕੋਈ ਨਹੀਂ, ਵਾਹਿਗੁਰੂ ਮਿਹਰ ਕਰੂ, ਦਵਾਈ ਵੀ, ਦਵਾਈ ਬੂਟੀ ਦਾ ਵੀ ਕੋਈ ਨਹੀਂ, ਮਹਾਰਾਜ ਤੁਹਾਡੀ ਵੀਡੀਓ ਪੈ
ਤੇ ਇਹ ਆਵੇ ਪੁੱਤ ਚਲੋ ਇਸ ਤਰ੍ਹਾਂ ਮਹਾਰਾਜ ਕੀ ਜਾਣੀ
ਕੋਈ ਨਾ ਬਾਪੂ ਜੀ, ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ, ਅਸੀਂ ਤੁਹਾਡੇ
ਜਾਣੀ ਆ, ਬਥੇਰੇ ਪਰਿਵਾਰ ਜੁੜੇ ਆ,
ਚਲੋ
ਪੁੱਤ ਹੀ ਆ।
ਕੋਈ ਗੱਲ ਨਹੀਂ, ਅਸੀਂ ਤੁਹਾਡੇ ਪੁੱਤਾਂ ਵਰਗੇ ਆ, ਤੁਹਾਡੇ ਨਾਲ ਆ, ਕੋਈ ਚੱਕਰ ਨਹੀਂ।
ਕਿਤੇ ਪੋਤੇ ਕਿਤੇ ਕੰਮ ਆ ਮੇਰੇ ਜੀ ਜੀਂਦੇ ਜੀਂਦੇ ਨਾ
ਆਹ ਵੇਖੋ, ਤੁਹਾਡੇ ਪੁੱਤ ਹੀ ਆ ਅਸੀਂ, ਕੋਈ ਗੱਲ ਨਹੀਂ, ਕੋਈ
ਚੰਗਾ ਪੁੱਤ ਕਿਤੇ ਮੈਂ ਨਾ
ਬਥੇਰੇ ਲੋਕ
ਗੱਲ ਨਹੀਂ, ਟੈਨਸ਼ਨ ਨਹੀਂ
ਮੇਰੀ
ਜੁੜੇ, ਕੋਈ ਗੱਲ ਨਹੀਂ, ਇਹ ਵੀ
ਲੈਣੀ।
ਉਹ ਤੁਹਾਨੂੰ ਤੁਹਾਨੂੰ ਨਾ ਮੇਰੀ ਉਮਰ ਮਹਾਰਾਜ ਲਾ ਦੇ,
ਤੁਹਾਡੀ ਦਵਾਈ ਦੀ ਵੀ ਕਿਸੇ ਦਾ ਕਿਸੇ ਨੇ ਸੇਵਾ ਚੁੱਕ ਲੈਣੀ ਆ, ਫਿਕਰ ਨਾ ਕਰੋ।
ਕੋਈ
ਇਹਨਾਂ ਬੱਚਿਆਂ
ਉਹ ਨਹੀਂ ਬਾਪੂ, ਤਾਂ
ਗੱਲ ਨਹੀਂ,
ਦੀ ਵੀ ਸੀਲ
ਸਾਡੀਆਂ
ਬਾਹਰੋਂ
ਲਾਵੇ ਤੁਹਾਨੂੰ।
ਤੇਰੀ ਲੰਬੀ ਲੰਬੀ ਉਮਰ ਹੋਵੇ ਤਾਂ।
ਪੈਸੇ ਆਉਂਦੇ ਆ, ਤੁਹਾਡੀ ਵੱਧ ਤੋਂ ਵੱਧ ਮਦਦ ਕਰਾਂਗੇ, ਕੋਈ ਗੱਲ ਨਹੀਂ ਏਦਾਂ ਦੀ।
ਬੜਿਆ ਇੱਥੇ ਪਤਾ ਨੀ ਲੁੱਟਿਆ ਬੜਿਆ ਨੇ, ਦੱਸਾਂ ਤੁਹਾਨੂੰ ਮੈਂ ਤੁਹਾਨੂੰ ਮੇਰਾ ਪੁੱਤ ਕਿਤੇ ਤੇਰੀ ਉਸੇ ਖੜਿਆ, ਉਹਨਾਂ ਜਵਾਬ ਦੇ ਦਿੱਤਾ ਸੀ।
ਗੁਰੂ ਨਾਨਕ ਨਹੀਂ ਖੜਿਆ?
ਕੋਈ ਨਹੀਂ, ਚੰਗੇ ਕੋ ਖਾਵਾਂਗੇ
ਗੁਰੂ ਨਾਨਕ ਵਾਲਿਆਂ।
ਦੁਖੀ ਹੋਇਆ।
ਆਪਾਂ।
ਮੈਂ ਨਾ ਮੇਰੀ ਇੱਕ ਗੱਲ ਦਾ ਥੋੜਾ ਜਿਹਾ ਨਾ ਮੇਰਾ ਪੁੱਤ
ਉਹ ਆ ਗਿਆ ਕਿ
ਹਾਂਜੀ ਹਾਂਜੀ।
ਥੋੜਾ ਗੁੱਸਾ ਨਾ ਕਰਿਓ, ਇੱਥੇ ਸਾਨੂੰ ਇਸ ਤਰ੍ਹਾਂ ਆ ਕਿ ਨਾ ਪੰਜ ਪੰਜ ਸੱਤ ਸਾਲ ਕਿਸੇ ਕੁੜੀਆਂ ਨੇ ਆਉਣਾ ਕਿਹਾ ਹੋਵੇ, ਚਲੋ ਜਾਇਦਾਦ ਨੇ ਚੰਗੇ ਭਲੇ ਦਮਾਲੇ ਬੱਧੇ ਹੋਣੇ,
ਤੁਸੀਂ ਦੱਸੋ ਗੱਲ ਸਾਰੀ ਗੱਲ। ਉਹ ਉਹ
ਹਾਂ,
ਹੂੰ।
ਤੇ ਮੁੰਡੇ ਦੀ ਇਸ ਤਰ੍ਹਾਂ ਵੀਡੀਓ ਬਣਾ ਕੇ ਨਾਲ ਤਰਾ ਤਰੂ ਕੇ ਲੈ ਜਾਣੀ,
ਉਹ ਉਹ ਅੱਜ
ਹਾਂ
ਤੇ ਕੋਈ ਦੇਣਾ ਲੈਣਾ ਸਾਨੂੰ ਕੁਝ ਵੀ ਨਾ।
ਕੱਲ ਤੁਹਾਨੂੰ ਪਤਾ ਹੀ ਹੈ ਕੀ ਮਾਹੌਲ ਆ।
ਹੈ ਆ
ਕਿਸੇ ਨੇ ਸਾਡੀ ਕਿਸੇ ਦੀਆਂ ਸਾਡੀਆਂ ਛੱਤਾਂ ਮਿਣ ਕੇ ਲੈ ਜਾਣੀਆਂ।
ਸਤਿ ਸ਼੍ਰੀ ਅਕਾਲ ਵੀਰ, ਬਹਿ ਜਾਓ।
ਉਹ ਮੈਂ ਮੈਂ
ਆਹ ਸਾਡਾ ਪੁੱਤ ਕੰਮ ਹੁੰਦਾ ਰਿਹਾ ਜੀ,
ਇਹ ਏਦਾਂ ਨਹੀਂ ਨਾ ਚਾਹੀਦਾ।
ਏਦਾਂ ਚਾਹੀਦਾ ਨਹੀਂ ਨਾ,
ਜਿਹੜਾ ਕੋਈ
ਇਹ ਸਾਡੀ ਛੱਤਾਂ ਮਿਣ ਕੇ ਤੇਰਾ ਮਹਾਰਾਜ ਭਲਾ ਕਰੇ।
ਨਹੀਂ ਸਿਸਟਮ ਹੈਗਾ। ਰਾਸ਼ਨ ਤੁਹਾਨੂੰ ਪਹੁੰਚ ਜਾਇਆ ਕਰੂਗਾ ਹਰ
ਸਾਡੀ ਸੇਵਾ।
ਮੈਂ ਤੇ ਹੁਣੇ
ਮਹੀਨੇ, ਨਾਂ ਲਿਖ ਲਿਓ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੰਮ ਤੋਂ ਆਈ ਤੁਹਾਡੇ ਗਾੜੀ ਗਾੜੀ ਹੁਣੇ ਆਈ।
ਰਾਸ਼ਨ ਤੁਹਾਨੂੰ ਪਹੁੰਚਿਆ ਕਰੂਗਾ।
ਤੇ ਮਣਕਿਆਂ ਦੇ
ਠੀਕ ਆ ਪੁੱਤ, ਚਲੋ
ਵੀਰ ਕਿੱਦਾਂ, ਕੀ ਚੱਕਰ ਪਿਆ?
ਮਣ- ਮਣਕਿਆਂ ਦਾ ਜਾਮਣੂ ਤੋਂ ਡਿੱਗ ਪਏ ਤੇ ਮਣਕਿਆਂ ਨੂੰ ਦੱਬ ਆ ਗਈ,
ਹਾਂਜੀ। ਮਣਕੇ ਪ੍ਰੈਸ ਹੋ ਗਏ ਧੌਣ ਦੇ।
ਪ੍ਰੈਸ ਹੋ ਗਿਆ ਤੇ ਉਹਦੇ ਨਾਲ ਸਾਰਾ ਸਰੀਰ ਹੀ ਰੁਕ ਗਿਆ ਹੋਣਾ ਤੇ ਹੁਣ ਮਾੜਾ ਮੋਟਾ ਚੱਲਣ ਲੱਗਾ।
ਇਹ ਮਾੜਾ ਮੋਟਾ ਜਿਹੜਾ ਇਹਦੀ ਇਹਦੀ ਤੱਕ ਤੁਰ ਤਰ ਕੇ ਚੱਲ ਜਾਂਦਾ ਮਾੜਾ ਮੋਟਾ ਬਾਹਰ, ਜਿਸ ਤਰ੍ਹਾਂ ਕੋਈ ਫੜ ਕੇ ਨਾਲ ਲੈ ਜਾਏ ਸਾਨੂੰ।
ਔਖਾ ਹੀ ਹੈ।
ਰਾਤੀ ਤੇ ਮੈਂ ਲੰਮੇ ਪਿਆ ਤੇ ਮੇਰੇ ਕੋਲ ਫੜਿਆ ਨਾ ਗਿਆ ਤੇ ਬਾਥਰੂਮ ਕਰਕੇ ਆਉਂਦਾ ਦਿੱਤਾ ਸਿਰ ਪਰ ਤੇ ਮੈਂ ਨਾਲ ਹੀ ਫਿਰ ਉਹ ਖਾਣੇ ਹੁੰਦਾ ਸੀ। ਜੇ ਸਿਰ ਸਿਰ ਪੜ ਜਾਂਦਾ ਤੇ ਫਿਰ ਕੀ ਹੈ।
ਡਾਂਗ ਨਾ ਮਾੜਾ ਮੋਟਾ ਤੁਰੇ ਫਿਰ।
ਉਹਨੇ ਆਖਿਆ ਨਾਲ ਕਿਤੇ ਬੱਚੇ ਨਾਲ ਕਿਤੇ।
ਹਾਂਜੀ ਹਾਂਜੀ, ਇਹ ਆਪਾਂ ਇਕੱਲਾ ਤੁਰਨ ਕਰਨ ਦੀ ਕੋਸ਼ਿਸ਼ ਕਰਦਾ ਆਪਣਾ।
ਪਹਿਲਾਂ ਕੰਮ ਕਿੱਥੇ ਕਰਦੇ ਹੋ?
ਪਹਿਲਾਂ ਮੈਂ ਮਿਸਤਰੀ ਦਾ ਕੰਮ ਕਰਦਾ।
ਮਿਸਤਰੀ ਦਾ ਰਾਏ ਮਿਸਤਰੀ।
ਹਾਂਜੀ।
ਕੋਈ ਨੀ ਵੀਰ, ਤੈਨੂੰ ਰਾਸ਼ਨ ਦਾ ਤੂੰ ਫਿਕਰ ਨਾ ਕਰੀਂ, ਅਸੀਂ ਉਹ ਜ਼ਿੰਮੇਵਾਰੀ ਸਾਡੀ ਆ, ਅਸੀਂ ਆਏ
ਹਾਂਜੀ।
ਪਹੁੰਚਾਇਆ ਕਰਾਂਗੇ,
ਆ ਜੀ।
ਹਾਂਜੀ, ਸਾਨੂੰ ਨਾ।
ਕੋਈ ਗੱਲ ਨਹੀਂ।
ਤੇ ਜਿੰਨਾ ਚਿਰ ਬਾਪੂ ਵੀ ਵਿਚਾਰਾ
ਮਤਲਬ ਜਿਸ ਤਰ੍ਹਾਂ ਜਿਸ ਤਰ੍ਹਾਂ ਸਾਨੂੰ ਸੇਵਾ,
ਠੀਕ ਹੈ ਵਾ।
ਬਜ਼ੁਰਗ ਆ, ਉਹ ਵੀ ਕਿੰਨਾ ਕੁ
ਮੈਂ ਤਾਂ
ਪਤਾ ਕੀ ਆ,
ਚਿਰ।
ਤੁਸੀਂ ਆਪਣੀ ਗਲਤੀ ਕਰੋ, ਮੈਂ ਏਅਰਪੋਰਟ ਤੇ ਲੱਗਾ ਵਾਂ,
ਹਾਂਜੀ।
ਵੇਖੋ ਜਿੰਨਾ ਜਦੋਂ ਜਿਸ ਤਰ੍ਹਾਂ ਜਿਸ ਤਰ੍ਹਾਂ ਸਾਨੂੰ ਸੇਵਾ ਹੋਊਗੀ ਨਾ, ਉਸ ਤਰ੍ਹਾਂ ਤਰ੍ਹਾਂ ਆਪਾਂ ਰਾਸ਼ਨ ਹਰ ਇੱਕ ਲੋੜਵੰਦ ਨੂੰ ਪਰਿਵਾਰ ਨੂੰ ਪਹੁੰਚਾਉਂਦੇ ਆ ਤੇ
ਇੱਥੇ ਰੋਜ਼ ਦਿਹਾੜੀ ਮੈਨੂੰ ਮਿਲਦੀ ਨਹੀਂ।
ਨਹੀਂ ਵੀਰ, ਅਸੀਂ ਚੈਨਲ ਤੇ, ਸਾਡਾ ਚੈਨਲ ਆ,
ਤੁਹਾਨੂੰ ਵੀ ਪਹੁੰਚਾਇਆ ਕਰਾਂਗੇ ਵਾਰੀ ਸਿਰ। ਹੈਂ,
ਹਾਂਜੀ।
ਜਿੱਦਾਂ ਤੁਸੀਂ ਆਖਣ ਡੇ ਨਾ, ਬਾਪੂ ਜੀ ਆਖਣ ਡੇ ਆ ਵੀ ਜਥੇਦਾਰ ਆ ਜੀ, ਸਾਡਾ ਚੈਨਲ ਆ ਵੀ ਉਹ
ਅਸੀਂ ਸਾਰਿਆਂ ਨੂੰ ਪਹੁੰਚਾਉਂਦੇ ਆ,
ਨਹੀਂ ਨਹੀਂ, ਉਹ ਨਹੀਂ ਕਰਦੇ।
ਤੁਸੀਂ ਚੈੱਕ ਕਰ ਸਕਦੇ ਹੋ।
ਕੱਢ ਕੇ ਵੀਡੀਓ ਸਾਡੀਆਂ ਵੇਖੋ, ਚੈੱਕ ਕਰੋ ਵੀ ਅਸੀਂ ਜਾਂ ਪਿਛਲੇ ਦਾ ਤਿੰਨ
ਨਹੀਂ ਪੁੱਤ, ਮੈਂ ਤਾਂ ਉਹਦੀ ਗੱਲ ਕੀਤੀ,
ਇਹ ਉਹ ਦੱਸਣ ਦੇ ਨਾ
ਬਚ ਗਏ।
ਮੈਂ ਨਾ ਤੁਹਾਨੂੰ ਆਪਣੀ ਦੁੱਖ ਦੱਸਿਆ ਵਾ
ਵੇਖਣਾ ਕਰਦੇ।
ਨਹੀਂ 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 ਨਹੀਂ, ਮੈਂ ਤੁਹਾਡੀ ਗੱਲ ਸਮਝ ਗਿਆ ਬਾਪੂ ਜੀ।
ਹਾਂ।
ਵੀ ਇਹ ਤੁਸੀਂ ਤੇ ਮੈਂ ਤੁਸੀਂ ਤੇ ਸਾਨੂੰ ਮਹਾਰਾਜ ਤੱਕ ਤੱਕ ਨਹੀਂ ਹਿੱਦੇ ਹੋਈ ਤੇ ਸਾਡੇ ਘਰ ਲਿਆ ਕੇ ਦੇ ਦਿੱਤਾ ਸਭ ਉਸ ਵੇਲੇ।
ਉਹ ਨਹੀਂ ਨਹੀਂ ਬਾਪੂ ਜੀ,
ਹਾਂ।
ਉਹ ਇਸ ਤਰ੍ਹਾਂ ਕਰਦੇ ਵੀ
ਚਲੋ।
ਅਸੀਂ ਨਹੀਂ ਆਏ ਯਾਰ, ਵਾਹਿਗੁਰੂ ਹੀ ਭੇਜਦਾ ਵਾ, ਕੋਈ
ਲਿਆਈ ਨਾ ਨਾ।
ਹਾਂ, ਨਹੀਂ ਨਹੀਂ ਪੁੱਤ, ਚਾਹ ਨਹੀਂ ਪੀਣੀ, ਨਾ ਭੈਣ ਚਾਹ ਨਹੀਂ ਪੀਣੀ, ਬਹਿ ਜਾ ਮੇਰਾ ਪੁੱਤ ਤੂੰ ਵੀ।
ਏਡੀ ਗੱਲ ਨੀ। ਨਾ ਨਾ ਭੈਣੇ, ਚਾਹ ਨਾ ਬਣਾਇਓ ਤੁਸੀਂ, ਰਾਸ਼ਨ ਦਾ ਨਾ ਫਿਕਰ ਕਰੋ,
ਠੀਕ ਹੈ ਪੁੱਤ।
ਨਾ ਨਾ, ਕਿਸੇ ਚੀਜ਼ ਦੀ ਲੋੜ ਨਹੀਂ ਹੈ।
ਉਹ ਜ਼ਿੰਮੇਵਾਰੀ ਸਾਡੀ
ਰਾਸ਼ਨ ਤੁਹਾਨੂੰ ਪਹੁੰਚਿਆ ਕਰੂਗਾ, ਰਾਸ਼ਨ ਦੀ ਨਾ ਟੈਨਸ਼ਨ ਲਓ।
ਆ ਹੁਣ।
ਉਹ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਲਾ ਪਿੰਡ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਆਏ ਹਾਂ। ਇਹ ਸਾਡਾ ਵੀਰ ਜਾਮਣੂ ਤੋਂ ਡਿੱਗਣ ਕਾਰਨ ਇਹਦੇ ਧੌਣ ਤੇ ਮਣਕੇ ਜਿਹੜੇ ਉਹ ਪ੍ਰੈਸ ਹੋ ਗਏ ਸੀ, ਜਿਹਦੇ ਕਾਰਨ ਇਹਦਾ ਸਾਰਾ ਸਰੀਰ ਜਿਹੜਾ ਵਾ ਬਿਲਕੁਲ ਮਤਲਬ ਚੱਲਣੋਂ ਫਿਰਨੋਂ ਬੰਦ ਹੋ ਗਿਆ ਸੀ। ਇਹ ਵੀਰ ਰਾਜਗਿਰੀ ਮਿਸਤਰੀ ਦਾ ਕੰਮ ਕਰਦਾ ਸੀ, ਬਹੁਤ ਵਧੀਆ ਆਪਣਾ ਘਰ ਚਲਾਉਂਦਾ ਸੀ। ਇਹ ਬਜ਼ੁਰਗ ਨੇ ਪਿੱਛੇ ਵਿਚਾਰੇ ਹੁਣ ਪ੍ਰਾਈਵੇਟ ਕਿਸੇ ਫੈਕਟਰੀ ਦੇ ਵਿੱਚ ਕੰਮ ਕਰਕੇ ਚਾਰ ਪੰਜ ਹਜ਼ਾਰ ਰੁਪਇਆ ਲਿਆ ਕੇ ਤੇ ਇਹ ਭੈਣ ਘਰਾਂ 'ਚ ਕੰਮ ਕੁਮ ਕਰਕੇ ਵਿਚਾਰੀ ਮਾੜਾ ਮੋਟਾ ਇਹਨਾਂ ਦਾ ਗੁਜ਼ਾਰਾ ਜਿਹੜਾ ਉਹ ਚੱਲਦਾ ਵਾ। ਇਹ ਵੀਰ ਬਿਲਕੁਲ ਵੀ ਕੰਮ ਨਹੀਂ ਕਰ ਸਕਦਾ, ਕਿਉਂਕਿ ਇਹਦੇ ਕੋਲ ਬਿਲਕੁਲ ਆਪਣਾ ਇਹਨੂੰ ਇੱਕ ਦੋ ਜਣੇ ਫੜ ਕੇ ਮੰਜੇ ਤੇ ਬਿਠਾਉਂਦੇ ਆ। ਕਹਿਣ ਦਾ ਮਤਲਬ ਵੀ ਅਸੀਂ ਇਹ ਮਤਲਬ ਪਰਿਵਾਰ ਦੀ ਸੇਵਾ ਕਰਾਂਗੇ, ਚਲੋ ਜਿੰਨੇ ਚਿਰ ਜੋਗੇ ਹੋਵਾਂਗੇ, ਜਿਸ ਤਰ੍ਹਾਂ ਜਿਸ ਤਰ੍ਹਾਂ ਸੇਵਾ ਹੋਊਗੀ ਉਸ ਹਿਸਾਬ ਨਾਲ ਵਾਰੀ ਸਿਰ ਆਪਾਂ ਇਹਨਾਂ ਦੀ ਵੀ ਵਾਰੀ ਜਿਸ ਤਰ੍ਹਾਂ ਆਇਆ ਕਰੂਗੀ, ਇਹਨਾਂ ਨੂੰ ਵੀ ਰਾਸ਼ਨ ਦੇ ਕੇ ਜਾਇਆ ਕਰਾਂਗੇ। ਬਾਕੀ ਇਹ ਜਿਹੜੀ ਸੇਵਾ ਵਾ, ਇਹ ਸਾਨੂੰ ਆਸਟ੍ਰੇਲੀਆ ਤੋਂ ਸਾਜਨਦੀਪ ਸਿੰਘ ਹੰਜਰਾ, ਮੇਰਾ ਭਣੇਵਾਂ, ਉਹਨੇ ਭੇਜੀ ਆ। ਪਰਮਾਤਮਾ ਬੱਚੇ ਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ ਬਖਸ਼ੇ ਤੇ ਲੰਬੀਆਂ ਉਮਰਾਂ ਬਖਸ਼ੇ। ਸੋ ਇਸੇ ਤਰ੍ਹਾਂ ਅਸੀਂ ਲੋੜਵੰਦ ਪਰਿਵਾਰਾਂ ਦੀ ਜਿਹੜੀ ਉਹ ਸੇਵਾ ਕਰਦੇ ਰਹਾਂਗੇ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਵੀਰ ਨੂੰ ਠੀਕ ਕਰੇ ਤੇ ਆਪਣਾ ਕੰਮ ਕਾਰ ਕਰਕੇ ਆਪਣਾ ਘਰ-ਬਾਰ ਚਲਾਵੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਭਰਦੇ ਆ ਤੇ
ਉਹ ਜਿਹਦੇ ਕੋਲ
ਤੇ ਸਰਪੰਚ
ਅਸੀਂ
ਪਾਇਆ ਮਹਾਰਾਜ
ਕੌਣ ਹੈ ਭਲਾ ਤੁਹਾਡੇ?
ਸਾਡੇ ਇੱਥੇ ਸ਼ਹਿਰੀ ਸਰਪੰਚ ਨਵਾਂ ਮੁੰਡਾ ਬਣਿਆ।
ਮੁੰਡਾ ਮੈਨੂੰ ਸ਼ਹਿਰੀ ਪਤਾ ਮੈਨੂੰ, ਹਜਰਾ।
ਹਾਂ, ਨਹੀਂ, ਮਜ਼੍ਹਬੀ ਸਿੰਘਾਂ ਦਾ ਮੁੰਡਾ ਤੇ ਉਹ ਬਣਿਆ ਸਰਪੰਚ। ਤੇ ਚਲੋ ਹੁਣ ਉਹਦੇ ਥੋੜਾ ਚਿਰ ਹੋ ਗਿਆ ਬਣੇ ਨੂੰ, ਜਦੋਂ ਦੀ ਸਰਪੰਚ ਦੀ ਇਲੈਕਸ਼ਨ ਹੋਈ ਆ।
ਅੱਛਾ,
ਪਹਿਲੋਂ ਵੀ ਸਰਪੰਚ ਹੀ ਬਣਦੇ ਰਹੇ, ਕਿਸੇ ਨੇ ਕੋ ਸਾਡਾ ਕੋਠਿਆਂ ਕਾਠਿਆਂ ਬਾਰੇ ਕਿਸੇ ਨੇ।
ਸਰਪੰਚ ਪਹਿਲਾਂ ਉਹ ਨਹੀਂ ਕੀ ਨਾਮ ਦਾ, ਸਕੱਤਰ, ਸਕੱਤਰ ਜਾਣਦਾ।
ਸਕੱਤਰ। ਹਾਂਜੀ, ਸਕੱਤਰ। ਉਹਨਾਂ ਕਿਸੇ ਨੇ ਮਤਲਬ ਕਿ ਪਿੰਡ ਦੇ ਵਿੱਚ ਤੇ ਕਿਸੇ ਨੇ ਮੇਰੀ ਹੈਲਪ ਕੀਤੀ ਨਹੀਂ।
ਚਲ ਪੁੱਤ, ਤੁਹਾਨੂੰ ਵੇਖ ਲਾ ਪਤਾ ਲੱਗਾ ਸੀਗਾ ਵੀ ਇਹ ਬੱਚਾ ਮਤਲਬ ਨਹੀਂ ਚੱਲ ਫਿਰ ਸਕਦਾ, ਨਹੀਂ ਇਹਦਾ ਘਰ ਬਾਰ, ਦੋ ਛੋਟੇ ਛੋਟੀਆਂ ਕੁੜੀਆਂ ਨੇ, ਇੱਕ ਛੋਟਾ ਜਿਹਾ ਮੁੰਡਾ ਵਾ ਵਿਚਾਰੇ, ਮਤਲਬ ਉਹ ਬਜ਼ੁਰਗ ਨੇ
ਹਾਂਜੀ।
ਇੱਥੇ ਲੋਕਾਂ
ਇੱਕ ਹੁੰਦਾ ਸੀ, ਕਹਿੰਦਾ ਸੀ
ਵਿਚਾਰੇ, ਹੋਰ ਕੋਈ ਕਮਾਈ ਦਾ ਸਾਧਨ ਨਹੀਂਗਾ।
ਤੇ ਆਪਣਾ ਗੁਜ਼ਾਰਾ ਬੜਾ ਔਖਾ, ਜਿਹੜਾ ਪੰਜ ਚਾਰ ਪੰਜ ਹਜ਼ਾਰ ਚ ਘਰ ਦਾ ਗੁਜ਼ਾਰਾ ਚਲਾਉਣਾ ਬਹੁਤ ਔਖਾ।
ਅਸੀਂ ਮਤਲਬ ਵੀ
ਚਲੋ ਬਜ਼ੁਰਗ ਵਿਚਾਰੇ ਸਾਈਕਲ ਤੇ ਆਉਂਦੇ ਜਾਂਦੇ ਆ, ਆਪਣੀ ਮਿਹਨਤ ਕਰਨ ਡਏ ਆ ਤੇ
ਸਰਕਾਰੀ ਕੋਠਿਆਂ ਦੇ ਫਾਰਮ ਭਰਦੇ ਆ।
ਅੱਛਾ, ਤੁਹਾਡੇ ਉਹ ਦੱਸੋ ਗੱਲ,
ਆਪਣਾ ਘਰ ਮਾੜਾ ਮੋਟਾ
ਹਾਂਜੀ,
ਉਹ ਦੱਸੋ ਗੱਲ ਜਿਹੜੀ ਦੱਸਣ ਦੇ ਆਉਂਦੇ ਸੀ ਕੋਠਾ।
ਚਲਾਈ ਜਾਂਦੇ ਆ।
ਕਹਿੰਦੇ ਸੀ ਆਪਾਂ ਸਰਕਾਰੀ ਕੋਠਿਆਂ ਦੇ ਫਾਰਮ ਭਰਦੇ ਆ, ਤੇ ਇੱਕ ਦੋ ਵਾਰੀ ਇਹਨੂੰ ਮੈਂ ਘਰਾਂ ਦੇ ਵਿੱਚੋਂ ਕੰਮ ਕਰਦੀ ਨੇ ਪੰਜ ਪੰਜ ਸੱਤ ਸੱਤ ਸੌ ਰੁਪਏ ਲੈ ਕੇ ਦਿੱਤਾ ਵੀ ਚੱਲ ਸਾਡੇ ਕਮਰੇ ਪੈ ਜਾਣਗੇ।
ਅੱਛਾ ਅੱਛਾ, ਉਹਨਾਂ ਨੂੰ ਤੁਸੀਂ ਦਿੱਤਾ ਪੈਸੇ?
ਹਾਂਜੀ, ਤੇ ਸਾਡਾ ਉਹ ਵੀ ਮਤਲਬ ਸਾਨੂੰ ਉਹਨਾਂ ਨੇ ਆਏ ਨਹੀਂ ਮੁੜ ਕੇ ਕੋਈ ਨਹੀਂ ਇੱਥੇ।
ਇਹ ਮਾੜੀਆਂ ਸਰਕਾਰਾਂ, ਮਾੜੇ
ਉਹ ਫਰਾਡ ਹੋਣੇ ਆ ਨਾ।
ਹਾਂਜੀ, ਤੇ ਜੇ ਕੋਈ ਇੱਥੇ
ਸਭ।
ਇਹਨੇ ਨਾ ਕੁੰਦਣੀ ਇਹ ਵੀ ਤੇ ਮੁੰਡੇ ਨੇ ਪਤਾ ਨੀ ਕਿੰਨਾ ਪੈਸਾ ਮੰਗਵਾਇਆ ਬਾਹਰੋਂ ਪਤਾ
ਆਮ ਪਾਰਟੀ ਦਾ ਨਿਰਮਲ ਪ੍ਰਧਾਨ ਬਣਿਆ, ਉਹਨੇ ਸਭ ਕੁਝ ਲੈ ਗਿਆ।
ਹੂੰ।
ਹੂੰ
ਤੇ ਸਾਡੇ ਕੋਲ ਇੱਥੇ ਕੋਈ ਗੇੜ ਘੰਟਾ ਮੈਂ
ਨਹੀਂ, ਸਰਪੰਚਾਂ ਨੂੰ ਇੰਨਾ ਕੁ ਤੇ ਕਰਨਾ ਚਾਹੀਦਾ ਵਾ ਵੀ ਕੋਠਾ ਘੱਟ ਜੇ
ਚਲੋ ਕੋਈ ਨਹੀਂ ਪੁੱਤ,
ਕੋਈ ਨਹੀਂ, ਸਰਪੰਚ ਨਾਲ ਵੀ ਕਰਾਂਗੇ ਗੱਲ
ਮੰਨ ਲਓ ਬਾਲੇ ਜਿੱਥੇ ਉਹ ਸਰਪੰਚ ਨਾਲ ਵੀ ਕੋਈ ਨਹੀਂ। ਤੁਹਾਡੇ ਇੱਥੇ ਹੈਗਾ ਮੁੰਡਾ, ਆਪਣਾ ਭਰਾ ਹੀ ਆ, ਬਾਹਰ ਆ ਆਪਣੇ ਪਿੰਡ ਦਾ ਹੀ,
ਅੱਜ ਪਤਾ ਹੈ ਤਾਂ
ਠੀਕ ਆ ਬਾਬਾ ਜੀ,
ਬੱਬਲ ਦਾ
ਮਹੀਨੇ ਬਾਅਦ
ਉਹਦੇ ਆ
ਤੁਹਾਨੂੰ ਪਤਾ ਹੋਣਾ।
ਜਦੋਂ ਮੀਂਹ ਆਉਂਦਾ ਸਾਰੀ ਛੱਤ ਚੋਂਦੀ ਹੈ।
ਉਹਨੂੰ ਕਹਾਂਗੇ ਉਹ ਸੇਵਾ ਵੀ ਭੇਜੂਗਾ ਕੋਈ ਗੱਲ
ਹੈ ਵੀ ਡੂੰਘਾ ਹਨਾ ਪੂਰਾ।
ਹਾਂਜੀ, ਪੂਰੀ ਛੱਤ ਚੋਂਦੀ, ਬਾਹਰ
ਡੂੰਘਾ ਕੇ ਆ ਕੇ ਇਹਨੇ ਪੁੱਤ ਕੁੰਦਣੀ।
ਕੋਈ ਨਹੀਂ ਪੁੱਤ, ਚਲੋ ਕੋਈ ਨਹੀਂ।
ਨਿਕਲਣ ਨੂੰ ਜਗ੍ਹਾ ਨਹੀਂ ਲੱਭਦੀ।
ਉਹ ਜਿੰਨੇ ਮਤਲਬ ਜਿਸ ਤਰ੍ਹਾਂ ਜਿਸ ਤਰ੍ਹਾਂ ਸਾਨੂੰ ਤਾਂ
ਜਦੋਂ ਸੇਵਾ ਹੋਊ, ਕੋਈ ਨਹੀਂ।
ਠੀਕ ਹੈ ਜੀ।
ਕੋਈ ਸੇਵਾ ਆਉਂਦੀ ਰਹੂਗੀ, ਅਸੀਂ ਉਪਰਾਲਾ ਕਰਾਂਗੇ, ਕੋਈ ਗੱਲ ਨਹੀਂ ਇਹ ਵੀ।
ਚਲੋ ਮਹਾਰਾਜ
ਬਾਕੀ ਅਜੇ ਸਿਰਫ ਅਸੀਂ ਇੰਨੇ ਕੁ ਜੋਗੇ ਹੈਗੇ ਆ ਵੀ ਆ ਰਾਸ਼ਨ ਪਹੁੰਚਾਉਣ ਜੋਗੇ
ਨਹੀਂ ਨਹੀਂ, ਠੀਕ ਹੈ ਬਾਬਾ।
ਹਾਂਜੀ,
ਆ, ਜਿੰਨੀ ਕੁ ਸੇਵਾ ਸਾਨੂੰ ਆਉਂਦੀ ਉਸ ਹਿਸਾਬ ਨਾਲ ਐਵੇਂ ਤੁਹਾਨੂੰ ਕਹੀਏ।
ਇਹ ਨਹੀਂ ਕੋਈ ਨਹੀਂ ਪਤਾ ਬੜਾ ਕੋਈ
ਤੁਸੀਂ ਅੱਜ ਸਾਡੇ ਕੋਲ ਰਾਸ਼ਨ ਲੈ ਕੇ ਆ ਗਏ ਨਾ, ਤੇ
ਹਾਂ,
ਬੜਾ ਕੋਈ ਤਾਂ ਬੜਾ ਕੋਈ
ਸਾਨੂੰ ਇੰਨਾ ਬੜਾ ਹੌਸਲਾ,
ਨਹੀਂ। ਨਹੀਂ ਵੀਰ, ਕੋਈ ਗੱਲ
ਨਹੀਂ ਸ਼ੁਕਰ
ਬੜਾ
ਨਹੀਂ,
ਨਹੀਂ, ਅੱਜ ਜਦੋਂ
ਹੌਸਲਾ।
ਇਹ ਆਪਾਂ ਦੇ ਕੇ
ਫਿਕਰ ਨਾ
ਕੋਈ ਗੱਲ ਨਹੀਂ, ਇਹ ਤਾਂ ਆਪਾਂ ਕੋਈ ਗੱਲ ਨਹੀਂ ਦੇ ਕੇ ਜਾਇਆ ਕਰਾਂਗੇ,
ਜਾਇਆ ਕਰਾਂਗੇ ਵੀਰ ਜੀ।
ਤੇ ਸਾਨੂੰ ਮਹਾਰਾਜ ਨੇ
ਤੂੰ
ਤੁਹਾਨੂੰ ਟੈਨਸ਼ਨ ਨਾ ਲਓ।
ਝੱਲਿਆ ਵਾ।
ਮੇਰਾ ਭਰਾ ਜਦੋਂ ਆਇਆ ਫੋਨ ਕਰਦਾ।
ਜਿਸ ਤਰ੍ਹਾਂ ਜਿਸ ਤਰ੍ਹਾਂ ਸਾਨੂੰ ਸੇਵਾ ਉਹ ਨਾ ਤੁਹਾਡੇ ਅਸੀਂ ਕਰ ਦਿਆ ਕਰਾਂਗੇ ਮਤ।
ਦੋ ਕੁੜੀਆਂ ਮੇਰੀਆਂ ਤੇ ਇੱਕ ਮੁੰਡਾ ਵਾ।
ਕੋਈ ਚੱਕਰ ਨਹੀਂ। ਠੀਕ ਹੈ ਜੀ,
ਹਾਂਜੀ, ਤੇ ਮੁੰਡਾ ਹੈਗਾ ਵਾ ਸੱਤ ਅੱਠ ਸਾਲਾਂ ਦਾ, ਇੱਕ ਕੁੜੀ ਹੈ ਛੇ ਸਾਲਾਂ ਦੀ, ਸਭ ਤੋਂ ਵੱਡੀ ਕੁੜੀ ਆ ਮੇਰੀ।
ਠੀਕ ਹੈ, ਛੋਟੇ ਹੈਗੇ ਨਿਆਣੇ। ਠੀਕ ਹੈ ਜੀ।
ਤੇ ਛੋਟੀ ਆ ਆ ਮੁੰਡਾ ਉਹ ਹਨਾ।
ਹਾਂਜੀ,
ਮੁੰਡਾ ਬਾਹਰ ਨੂੰ ਗਿਆ ਜੀ।
ਤਾਂ ਕੋਈ ਨਹੀਂ ਮੇਰਾ ਪੁੱਤ, ਦਿਲ ਨਹੀਂ ਛੱਡਣਾ, ਇਸ ਤਰ੍ਹਾਂ ਹੀ ਸਰੀਰ ਦੁੱਖ
ਰਾਸ਼ਨ ਵੀਰ ਜੀ,
ਤੇਰੇ ਨਾਲ ਆ ਮੇਰਾ ਭਰਾ,
ਸੁੱਖ ਸਰੀਰ ਦੇ ਨਾਲ ਹੀ ਆ। ਹੈ, ਜੇ ਸੁੱਖ ਮਿਲਦਾ ਤੇ ਦੁੱਖ ਮਿਲਦਾ, ਦੁੱਖ ਪਾ ਕੇ ਸੁੱਖ ਮਿਲਦਾ।
ਠੀਕ ਹੈ।
ਕੋਈ ਗੱਲ ਨਹੀਂ, ਮਹਾਰਾਜ ਤੈਨੂੰ ਠੀਕ ਕਰੂਗਾ ਸੱਚੇ ਪਾਤਸ਼ਾਹ,
ਤੇਰੇ ਨਾਲ ਹੀ ਆ ਮੇਰਾ ਭਰਾ।
ਬਾਕੀ ਰਾਸ਼ਨ ਰਾਸ਼ਨ ਵੀਰ ਜੀ ਆਇਆ ਕਰੂ, ਕੋਈ ਗੱਲ ਨਹੀਂ।
ਤੇਰੇ ਨਾਲ ਆ, ਕੋਈ ਗੱਲ ਨਹੀਂ, ਆ ਜਾ ਕਰੇਗਾ, ਠੀਕ ਆ,
ਬਾਕੀ ਹੈ
ਠੀਕ ਹੈ।
ਕੋਈ ਗੱਲ ਨਹੀਂ ਪਹੁੰਚਾ ਜਿੰਨੇ ਦਿਲ ਨਹੀਂ
ਵੱਡੇ ਭਰਾ ਮਾਰ ਗਏ ਸਾਡੇ।
ਫਿਰ ਮੈਨੂੰ ਕਹਿੰਦੇ
ਛੱਡਣਾ।
ਬਾਕੀ ਵੀਰ ਜੀ ਤੁਹਾਡਾ ਨੰਬਰ ਤੇ ਨਾਮ ਡਾਇਰੀ ਤੇ
ਸੀ ਵੀ ਮਤਲਬ ਕਿ
ਆਪਣਾ ਨੰਬਰ ਨਾਂ ਲਿਖਾ ਲਓ,
ਲਿਖ ਲਿਆ ਵਾ, ਨੰਬਰ ਲਿਖ ਲਿਆ ਜੇ?
ਉਹ ਲੈ
ਲਿਖ ਲੈ, ਲਿਖ ਲੈ,
ਚਰਚ ਵਾਲੇ ਪਾਸੇ ਆਓ, ਤੁਹਾਨੂੰ ਕਮਰਾ ਪਾ ਦਾਂਗੇ।
ਆਪਣਾ ਨੰਬਰ ਵਗੈਰਾ ਲਿਖਾ ਦਿਓ ਵੀਰ ਜੀ ਸਾਰਾ।
ਕੋਈ ਨਹੀਂ ਲਿਖਾ। ਹਾਂ,
ਮੈਂ ਕਿਹਾ ਨਹੀਂ,
ਉਹ।
ਨਹੀਂ ਨਹੀਂ ਠੀਕ ਆ।
ਅਸੀਂ ਵੀਰ ਜੀ ਨੰਬਰ ਤੇ ਨਾਂ ਲਿਖ ਲੈਨੇ ਆ ਜਿੰਨਾ ਘਰ ਜਾਈਦਾ ਵਾ, ਫੇਰ ਅਸੀਂ
ਮੈਂ
ਮੇਰਾ ਵੀ ਕੋਠਾ ਹੀ ਚਾਹੀਦਾ ਹੈ ਦੇਖਿਆ ਮੁੰਡਾ
ਬਾਅਦ ਚ ਦੁਬਾਰਾ ਜਾਣ ਜਾਣ ਵਾਸਤੇ।
ਆਂਦੇ ਸੀ ਵੀ ਤੁਸੀਂ ਮਤਲਬ ਕਿ ਚਰਚ ਵਾਲੇ ਪਾਸੇ ਆਓ, ਤੁਹਾਡੇ ਕਮਰੇ ਬਣਨਗੇ।
ਅੱਛਾ, ਹਾਂ
ਮੈਂ ਕਿਹਾ ਨਹੀਂ, ਅਸੀਂ ਗੁਰੂ ਰਾਮਦਾਸ
ਤੇਰਾ ਪਰਿਵਾਰ ਹੀ
ਅੱਛਾ,
ਮਹਾਰਾਜ ਨੂੰ
ਗੁਰਦੁਆਰਾ
ਧਰਮ
ਹਾਂ,
ਇਹ ਮੁੰਡੇ ਨੂੰ ਤਾਂ ਇਹ
ਬਦਲਣਾ
ਧਰਮ ਬਦਲਣ ਕਰਕੇ
ਆ ਧਰਮ ਬਦਲ ਕਰਕੇ ਹੀ ਹੈ।
ਲਵਾਇਆ ਵੀ ਅੰਮ੍ਰਿਤ ਛਕਿਆ ਇਹਨੇ ਵੀ,
ਹਾਂ।
ਅਸੀਂ ਆਖਿਆ
ਇਹਦਾ ਵਾਲ ਤਾਕਦਾ ਇਹ ਵਾਹ ਨਹੀਂ ਸਕਦਾ।
ਹਾਂ, ਨਹੀਂ ਨਹੀਂ ਕੋਈ ਗੱਲ ਨਹੀਂ,
ਇਹ ਆਪਣੇ ਰੂਹਾਂ ਨਹੀਂ
ਉਹ ਤੇ
ਕੋਈ ਗੱਲ ਨਹੀਂ, ਹੁਣ ਕੀ ਕਰ
ਸਕਦਾ।
ਅੱਜ ਕੱਲ
ਸਕਦਾ ਅੱਜ ਕੱਲ।
ਇਹਨੇ ਅੰਮ੍ਰਿਤ ਛਕਿਆ ਸੀ।
ਚਲੋ ਕੋਈ ਨਹੀਂ, ਕਟਾਉਂਦੇ ਮੁੰਡੇ ਅੱਜ ਕੱਲ, ਉਹ ਨਹੀਂ ਕੋਈ ਗੱਲ।
ਚਲੋ ਉਹਦੇ ਕੋਈ ਗੱਲ ਬਾਕੀ ਧਰਮ ਬਦਲਣਾ ਕਿ ਨਹੀਂ ਹੈਗੇ।
ਬਾਕੀ ਇਹ ਆ ਵੀ ਸਾਨੂੰ ਆਹ ਬੜਾ ਦੁੱਖ ਹੋਇਆ ਜਿਹੜਾ ਵਿਚਾਰੇ ਦਾ ਸਾਰਾ।
ਮਹਾਰਾਜ ਗੁਰੂ ਨਾਨਕ ਆਂਦੇ ਵੀ ਇੱਕ ਬਸ ਬਸ ਕਿਉਂ ਉਹਦੇ ਉਹਦੇ ਫਿਰ ਉਹਨਾਂ ਕੰਮ ਉਧਰੋਂ ਨਾ ਮਿਲੂਗਾ ਤੇ ਫਿਰ ਹੋਰ ਕਿਸੇ ਧਰਮ ਕਿੰਨੇ ਕੁ ਧਰਮ ਬੰਦਾ ਬਦਲੂ।
ਨਾ, ਗੁਰੂ ਰਾਮਦਾਸ ਮਹਾਰਾਜ ਨੇ ਬੜਾ ਕੁਝ ਦਿੱਤਾ। ਜੇ ਉਹ ਮਹਾਰਾਜ ਨੇ ਠਾਤਾ, ਜਦੋਂ ਮਤਲਬ ਵੀ ਉੱਠਣ ਦੀ ਵਾਹ ਨਹੀਂ,
ਮੈਂ ਇਹ
ਵਾਹ ਨੀ, ਉਹਨੇ ਉਦੋਂ ਉਠਾਤਾ ਤੇ ਹੁਣ
ਉਦੋਂ ਅੱਜ ਬਹਿ ਗਏ ਆ, ਉਦੋਂ ਗਏ।
ਕੀ ਪਤਾ ਮਾਨ ਕਿੱਡਾ ਵੱਡਾ ਕਸ਼ਟ ਲਿਆ ਮਹਾਰਾਜ ਨੇ।
ਉਹ ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਬੈਠੇ ਆ ਉਹਦੀ ਨਗਰੀ 'ਚ ਬੈਠੇ, ਕੋਈ ਗੱਲ ਨਹੀਂ ਬਾਬਾ।
ਚਲੋ ਕੋਈ ਨਹੀਂ ਜੀ, ਅਸੀਂ ਮਤਲਬ ਏਦਾਂ ਹੀ ਆਉਂਦੇ
ਧਰਮ ਨਹੀਂ ਬਦਲਣਾ ਬਾਕੀ ਵੀਰ ਜੀ ਕੋਈ।
ਨਹੀਂ ਨਹੀਂ ਵੀਰ ਜੀ, ਨਹੀਂ ਜਾਂਦੇ।
ਰਵਾਂਗੇ ਜਿਉਂ ਜਿਉਂ ਸੇਵਾ ਆਏਗੀ।
ਅਸੀਂ ਵੇਖ ਕੇ ਬੜੇ ਖੁਸ਼ ਹੋਏ।
ਤੇ ਨਹੀਂ ਨਹੀਂ, ਜੇ ਜਿੰਨੇ ਜੋਗੇ ਹੈਗੇ ਉਹਨਾਂ ਕੀਤਾ ਵਾ।
ਕੋਈ ਗੱਲ ਨਹੀਂ।
ਚਲੋ ਜੇ ਫਿਰ ਸਾਨੂੰ ਸਾਨੂੰ ਜੇ ਵੱਧ ਆਊ ਤਾਂ ਅਸੀਂ ਵੱਧ
ਬੜਾ ਬੜਾ ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ
ਨਹੀਂ ਬਾਬਾ ਜੀ, ਠੀਕ ਹੈ ਬਾਬਾ ਜੀ।
ਕਰਾਂਗੇ, ਕੋਈ ਗੱਲ ਨਹੀਂ ਬਾਬਾ ਜੀ। ਹਾਂ, ਸਾਡਾ ਜੋ।
ਬੜਾ ਕੁਝ ਮੈਂ।